ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ। ਸਾਡੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਸਾਡੇ ਪੰਜਾਬ ਦੇ ਉਪ ਪ੍ਰਧਾਨ, ਬਟਾਲੇ ਤੋਂ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਬੋਲਦਾ
ਕਿ ਤੁਸੀਂ ਇੱਥੇ ਸਾਡੀ ਉਡੀਕ ਕਰਦੇ ਪਏ ਹੋ ਸਾਡੇ ਮਹਿਮਾਨਾਂ ਦੀ। ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਸਾਡੇ ਕਈਆਂ ਪਾਰਟੀਆਂ ਦੇ ਲੀਡਰ ਇਹ ਗੱਲ ਕਹਿੰਦੇ ਨੇ ਕਿ ਅਸੀਂ ਆਪਣੇ ਵਰਕਰ ਨੂੰ ਤੱਤੀ ਵਾ ਨਹੀਂ ਲੱਗਣ ਦਿਆਂਗੇ। ਤੇ ਧਾਲੀਵਾਲ ਸਾਹਿਬ, ਮੈਂ ਸਾਰੇ ਬੈਠੇ ਤੁਹਾਡੇ ਵਰਕਰ, ਮੈਂ ਜਿੰਨੇ ਜਦੋਂ ਦੀ ਸਰਕਾਰ ਬਣੀ ਆ, ਕੋਈ ਵੀ ਵਰਕਰ ਨੂੰ ਆਪਣੇ ਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ ਪਿੱਛੇ ਵੀ, ਤੇ ਮੈਂ ਗਾਂਹ ਵੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਆਵੇ ਭਾਵੇਂ ਰਾਤ ਆਵੋ, ਮੈਂ ਤੁਹਾਡਾ ਸੇਵਾਦਾਰ ਹਾਂ। ਪੁੱਛ ਕੇ ਦੇਖੋ ਧਾਲੀਵਾਲ ਸਾਹਿਬ ਇਹਨਾਂ ਨੂੰ, ਜੇ ਮੈਨੂੰ ਰਾਤ ਦੇ ਬਾਰਾਂ ਵਜੇ ਫੋਨ ਕਰ ਲੈਣ ਤੇ ਰਾਤ ਦੇ ਬਾਰਾਂ ਵਜੇ ਫੋਨ ਚੁੱਕਦਾ ਇਹਨਾਂ ਦਾ। ਇੱਥੇ ਕਈ ਵੀਰ ਇਸ ਤਰ੍ਹਾਂ ਦੇ ਬੈਠੇ ਆ ਜਿਨ੍ਹਾਂ ਦੇ ਕਈ ਵਾਰੀ ਝਗੜੇ ਹੋ ਜਾਂਦੇ ਨੇ ਅਚਾਨਕ ਰਾਤ, ਤੇ ਮੈਂ ਰਾਤ ਉੱਠ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੁੰਦਾ। ਜੇ ਨਹੀਂ ਹੁੰਦਾ ਤੇ ਮੈਨੂੰ ਤਾਂ ਦੱਸਿਓ। ਠੀਕ ਹੈ ਗੱਲ ਨਹੀਂ? ਸੋ ਮੈਂ ਬੇਨਤੀ ਕਰਦਾ ਤੁਹਾਨੂੰ, ਮੈਂ ਤੁਹਾਡਾ ਛੋਟਾ ਵੀਰ ਹਾਂ, ਮੈਂ ਲੀਡਰ ਨਹੀਂ ਆ, ਲੀਡਰ ਤੁਸੀਂ ਹੋ ਸਾਰੇ, ਕਿਉਂਕਿ ਅਸੀਂ ਤੁਹਾਡੇ ਬਣਾਏ ਹੋਏ, ਤੁਹਾਡੇ ਚੁਣੇ ਹੋਏ ਇਸ ਸਟੇਜ ਦੇ ਉੱਪਰ ਖਲੋਤੇ ਆ। ਮੈਂ ਤੁਹਾਡਾ ਧੰਨਵਾਦ ਕਰਦਾ। ਸੋ ਅੱਜ ਸਾਡੇ ਕੋਲ ਸਾਡੇ ਕੋਲ ਮਹਿਬੂਬ ਮਹਿਬੂਬ ਨੇਤਾ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ ਪਹੁੰਚੇ ਨੇ, ਅਸੀਂ ਉਹਨਾਂ ਦੇ ਵੀ ਵਿਚਾਰ ਸੁਣਨੇ ਨੇ। ਸੋ ਦੋਸਤੋ, ਕਦੇ ਵੀ ਪਾਰਟੀ ਨੇ ਕੋਈ ਮੈਸੇਜ ਲਾਇਆ ਹੋਵੇ, ਅਸੀਂ ਅਸੀਂ ਕਦੇ ਵੀ ਕਿਸੇ ਕਿਸੇ ਵਰਕਰ ਨੂੰ ਫੋਨ ਕਰਕੇ ਜਾਂ ਮੈਸੇਜ ਕਰਕੇ ਇਹ ਗੱਲ ਨਹੀਂ ਕਹੀ ਹੈਗੀ ਕਿ ਤੁਸੀਂ ਆਉਣਾ ਨਹੀਂ। ਇਹ ਸਾਡਾ ਫਰਜ਼ ਬਣਦਾ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਸੱਚੇ ਸਿਪਾਹੀ ਆ। ਸਾਨੂੰ ਕੋਈ ਵੀ ਪਾਰਟੀ ਦਾ ਮੈਸੇਜ ਆਵੇ, ਅਸੀਂ ਉਸ ਮੈਸੇਜ ਦੇ ਉੱਪਰ ਸਾਰਿਆਂ ਨੇ ਇਕੱਠੇ ਹੋਣਾ, ਕਿਉਂਕਿ ਅਸੀਂ ਜਿੰਨੇ ਵੀ ਪਾਰਟੀ ਦੇ ਸੀਨੀਅਰ ਲੀਡਰ ਇੱਥੇ ਜਾਂ ਅਸੀਂ ਸੀਨੀਅਰ ਆ, ਉਹ ਸਾਰੇ ਪਾਰਟੀ ਦੇ ਨੁਮਾਇੰਦੇ ਆ, ਨਾ ਕਿ ਅਸੀਂ ਆਪ ਲੀਡਰ ਆ। ਸਾਨੂੰ ਪਾਰਟੀ ਨੇ ਲੀਡਰ ਬਣਾਇਆ। ਅੱਜ ਮੈਂ ਵਿਸ਼ਵਾਸ ਦਵਾਉਂਦਾ ਤੁਹਾਨੂੰ ਧਾਲੀਵਾਲ ਸਾਹਿਬ, ਜੇਕਰ ਪਾਰਟੀ ਦਾ ਨਾਂ ਸਾਡੇ ਮਗਰ ਨਾ ਲੱਗਿਆ ਹੋਵੇ ਤੇ ਸਾਡੇ ਮਗਰ ਦਸ ਬੰਦੇ ਨਹੀਂ ਇਕੱਠੇ ਹੋਣੇ, ਕਿਉਂਕਿ ਅੱਜ ਜਿੰਨੀ ਵਰਕਰ ਸਾਡੇ ਬੈਠੇ ਨੇ, ਇਹ ਆਮ ਆਦਮੀ ਪਾਰਟੀ ਦੇ ਨਾਂ ਨੂੰ ਬੈਠੇ ਨੇ ਸਾਰੇ, ਇਹ ਆਮ ਆਦਮੀ ਪਾਰਟੀ ਦਾ ਕਰਕੇ ਬੈਠੇ ਨੇ। ਸੋ ਮੈਂ ਤੁਹਾਡਾ ਇੱਥੇ ਆਇਆ ਦਾ ਜੀ ਆਇਆਂ ਤੁਹਾਨੂੰ ਆਖਦਾ, ਤੁਹਾਨੂੰ ਪਲਕਾਂ ਤੇ ਬਿਠਾਉਣਾ। ਤੁਸੀਂ ਮੇਰੇ ਬੜੇ ਸੇ ਪਿਆਰੇ, ਬੜੇ ਸਤਿਕਾਰਯੋਗ ਸਾਡੇ ਪਿਆਰੇ ਵੀਰ ਹੋ, ਵਰਕਰ ਜੋ ਸਾਡੇ ਤੁਸੀਂ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਕਦੇ ਵੀ ਤੁਹਾਡੇ ਨਾਲ ਗੱਦਾਰੀ ਨਹੀਂ ਕਰਾਂਗਾ। ਤੁਸੀਂ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੈਂ ਤੁਹਾਨੂੰ ਆਪਣਾ ਵਿਸ਼ਵਾਸ ਹੈ ਜਿਹੜਾ ਉਹ ਜਿੱਤ ਕੇ ਦਿਖਾਵਾਂਗਾ। ਸੋ ਸਾਡੇ ਕੋਲ ਅੱਜ ਸਾਡੇ ਭਰਾ ਵੱਡੇ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਜੋ ਕੈਬਨਿਟ ਮਿਨਿਸਟਰ ਨੇ, ਉਹ ਵੀ ਪਹੁੰਚੇ ਨੇ, ਉਹਨਾਂ ਨੇ ਆਪਣੇ ਵਿਚਾਰ ਦੱਸਣੇ ਨੇ। ਸਾਡੇ ਕੋਲ ਸਾਡੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਾਡੇ ਵੀਰ, ਉਹ ਵੀ ਆਏ ਨੇ, ਉਹਨਾਂ ਨੇ ਤੁਹਾਡੇ ਨਾਲ ਕੁਝ ਵਿਚਾਰਾਂ ਦੀ ਸਾਂਝ ਪਾਉਣੀ ਆ। ਅਸੀਂ ਬੜੇ ਪਿਆਰ ਦੇ ਨਾਲ ਸੁਣ ਕੇ ਉਹਨਾਂ ਦੇ ਵਿਚਾਰ ਫੇਰ ਜਾਣਾ। ਬੇਸ਼ੱਕ ਤੁਸੀਂ ਲੰਬੇ ਸਮੇਂ ਤੋਂ ਉਡੀਕ ਕਰਦੇ ਪਏ ਹੋ, ਪਰ ਥੋੜਾ ਜਿਹਾ ਸਮਾਂ ਤੁਹਾਡਾ ਅਸੀਂ ਲੈਣਾ। ਸੋ ਮੇਰੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਕਿਉਂਕਿ ਮੈਨੂੰ ਮੰਤਰੀ ਸਾਹਿਬ ਨੇ ਦੱਸ ਦਿੱਤਾ ਕਿ ਅਸੀਂ ਕਿਤੇ ਅੰਮ੍ਰਿਤਸਰ ਪ੍ਰੋਗਰਾਮ ਦੇ ਵਿੱਚ ਜਾਣਾ ਤੇ ਸਾਡੇ ਕੋਲ ਸਮਾਂ ਥੋੜਾ। ਸੋ ਦੋਸਤੋ, ਤੁਹਾਡਾ ਆਇਆ ਦਾ ਇੱਥੇ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਤੇ ਆ, ਸੋ ਪ੍ਰਵਾਨ ਕਰਿਓ। ਬੋਲੇ ਸੋ ਨਿਹਾਲ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਡੇਰਾ ਬਾਬਾ ਨਾਨਕ ਤੋਂ ਜਿਮਨੀ ਇਲੈਕਸ਼ਨ ਦੇ ਇੰਚਾਰਜ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੇ ਨਾਲ ਕੋ ਇੰਚਾਰਜ ਐਮਐਲਏ ਅਮਰਸ਼ੇਰ ਸਿੰਘ ਜੀ ਸ਼ੈਰੀ ਕਲਸੀ ਬਟਾਲਾ, ਸਟੇਜ ਤੇ ਬਿਰਾਜਮਾਨ ਚੇਅਰਮੈਨ ਸਾਹਿਬਾਨ, ਵੱਖ-ਵੱਖ ਅਹੁਦੇਦਾਰ, ਲੀਡਰ ਸਾਹਿਬਾਨ, ਬਲਾਕ ਪ੍ਰਧਾਨ, ਸਾਹਮਣੇ ਬੈਠੇ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਭਰਾਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ ਪਿਛਲੇ ਦਿਨੀ ਜਿਹੜੀ ਮੈਂਬਰ ਆਫ ਪਾਰਲੀਮੈਂਟ the election ਜਿਹੜੇ ਗੁਰਦਾਸਪੁਰ 'ਚ ਹੋਈ ਹੈ, ਉਹਦਾ ਉਮੀਦਵਾਰ ਜਿਹੜਾ ਕਾਂਗਰਸ ਦਾ, ਉਹ ਡੇਰਾ ਬਾਬਾ ਨਾਨਕ ਦਾ ਸੀ। ਜਦੋਂ ਐਮਪੀ ਬਣ ਕੇ ਚਲੇ ਗਏ, ਸੀਟ ਖਾਲੀ ਹੋ ਗਈ, ਤਾਂ ਕਰਕੇ ਜਿਮਨੀ ਇਲੈਕਸ਼ਨ ਜਿਹੜੀ ਡੇਰਾ ਬਾਬਾ ਨਾਨਕ 'ਚ ਆਈ ਹੈ। ਇਸ ਕਰਕੇ ਐਦੋਂ ਮੀਟਿੰਗਾਂ ਵੀ ਹੋਣਗੀਆਂ, ਹੋਰ ਮੀਟਿੰਗਾਂ ਬਹੁਤ ਸਾਰੀਆਂ ਹੋਣਗੀਆਂ, ਰੈਲੀਆਂ ਵੀ ਹੋਣਗੀਆਂ, ਪਰ ਮੈਂ ਮੰਤਰੀ ਸਾਹਿਬ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਪ੍ਰਾਪੋਗੰਡਾ ਕੁਝ ਲੋਕ ਸ਼ਰਾਰਤੀ ਅਨਸਰ, ਮੈਂ ਕਹਿੰਦਾ ਅੱਜ ਵੀ ਸ਼ਰਾਰਤੀ ਵੀ ਕਰਦੇ ਨੇ, ਕਿ ਜਿਹੜੇ ਲੀਡਰ ਸਾਹਿਬਾਨ ਨੇ ਡੇਰਾ ਬਾਬਾ ਨਾਨਕ ਚ, ਇਹਨਾਂ ਦੀ ਕੋਈ ਆਪਸੀ ਖਿੱਚੋਤਾਣ ਹੈ। ਖਿੱਚੋਤਾਣ ਕੋਈ ਨਹੀਂ ਹੈ। ਹਰ ਬੰਦੇ ਦਾ ਹੱਕ ਬਣਦਾ ਕਿ ਟਿਕਟ ਲੈਣ ਵਾਸਤੇ ਅਪਲਾਈ ਕਰ ਸਕਦਾ ਹੈ, ਹਰ ਬੰਦੇ ਦਾ ਹੱਕ ਬਣਦਾ ਹੈ। ਦੋ ਚਾਰ ਛੇ ਹੋਰ ਵੀ ਹੋਵੇ। ਮੈਂ ਇਸ ਸਟੇਜ ਤੋਂ ਇੱਕ ਤੁਹਾਡੀ ਅਗਵਾਈ 'ਚ ਸਾਰੇ ਇਲਾਕੇ ਨੂੰ ਮੈਸੇਜ ਦੇਣਾ ਚਾਹੁੰਦਾ ਹਾਂ, ਆਮ ਆਦਮੀ ਪਾਰਟੀ ਜਿਸ ਨੂੰ ਵੀ ਟਿਕਟ ਦੇਵੇਗੀ, ਗੁਰਦੀਪ ਸਿੰਘ ਬਿਨਾਂ ਕਿਸੇ ਗੱਲ ਤੋਂ ਭਾਵੇਂ ਗੁਰਦੁਆਰੇ ਚਲਾ ਜਾਓ, ਗੁਰਦੀਪ ਸਿੰਘ ਉਸੇ ਦੀ ਮਦਦ ਕਰੇਗਾ ਜਿਹਨੂੰ ਪਾਰਟੀ ਟਿਕਟ ਦੇਵੇਗੀ। ਮੈਂ ਆਪਣੀ ਗਰੰਟੀ ਦੇ ਸਕਦਾ, ਮੈਨੂੰ ਕਿਸੇ ਦੀ ਗਰੰਟੀ ਦਾ ਕੋਈ ਪਤਾ ਨਹੀਂ। ਮੇਰੇ ਕੋਲ ਜਿਵੇਂ ਕਿਸੇ ਗਰੰਟੀ ਲੈਣੀ ਹੈ, ਜਿਵੇਂ ਕਿਸੇ ਨੂੰ ਮੇਰੇ ਤੇ ਯਕੀਨ ਹੈ, ਮੈਂ ਉਸੇ ਤਰ੍ਹਾਂ ਹੀ ਉਸ ਬੰਦੇ ਨੂੰ ਗਰੰਟੀ ਦੇਣ ਲਈ ਤਿਆਰ ਬੈਠਾ।
ਬਾਕੀ ਫਿਰ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ, ਸੀਨੀਅਰ ਲੀਡਰ ਸਾਹਿਬਾਨ ਬੈਠੇ ਨੇ, ਉਹਨਾਂ ਨੂੰ ਆਪਣਾ ਬੋਲਣਾ। ਇੱਕ ਬੇਨਤੀ ਤੁਹਾਨੂੰ ਕਰਨੀ ਹੈ, ਤੁਸੀਂ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ ਬੈਠੇ ਹੋ, ਤੁਹਾਡੇ ਪਿੰਡਾਂ 'ਚ ਬੜੇ ਵੱਡੇ ਪੱਧਰ ਤੇ ਜਿਹੜੇ ਡਿਵੈਲਪਮੈਂਟ ਦੇ ਕੰਮ ਉਹ ਚੱਲ ਰਹੇ ਨੇ, ਵਿਕਾਸ ਦੇ ਕੰਮ ਤੁਹਾਡੇ ਸਾਰੇ ਪਿੰਡਾਂ 'ਚ ਚੱਲ ਰਹੇ ਹੋਣਗੇ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਸਟੇਜ ਤੋਂ, ਕਿਸੇ ਦਾ ਕੋਈ ਕੰਮ ਹੋਵੇ, ਚਾਹੇ ਗਲੀ ਆ, ਨਾਲੀ ਆ, ਛੱਪੜ ਆ, ਬਿਜਲੀ ਦਾ ਕੰਮ ਆ, ਕੁਛ ਹੈ, ਇਹ ਮੈਂ ਜੋ ਮੈਨੂੰ ਪਾਰਟੀ ਨੇ ਆਦੇਸ਼, ਲੀਡਰ ਸਾਹਿਬਾਨ ਬੈਠੇ ਨੇ, ਕਿਸੇ ਦਾ ਕੋਈ ਕੰਮ ਨਹੀਂ ਰੁਕਣਾ। ਤੁਸੀਂ ਮਿਲ ਸਕਦੇ, ਮੈਨੂੰ ਮਿਲ ਸਕਦੇ ਹੋ, ਕਿਸੇ ਲੀਡਰ ਸਾਹਿਬਾਨ ਨੂੰ ਮਿਲ ਸਕਦੇ, ਕਿਸੇ ਦੇ ਧਿਆਨ ਚ ਲੈ ਕੇ ਆਓ। ਰੁਕੇ ਕੰਮ ਜਿਹੜੇ ਪਿਛਲੇ ਪੰਜਾਹ ਸਾਲਾਂ ਦੇ ਰੁਕੇ ਕੰਮ ਆ, ਉਹ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਦੀ ਅਗਵਾਈ 'ਚ ਜਿਹੜੀ ਚੱਲਦੀ ਹੈ, ਉਹਨਾਂ ਤੁਹਾਡੇ ਸਾਰਿਆਂ ਦੇ ਕੰਮ ਕਰਾਉਣੇ ਆ। ਇਸ ਕਰਕੇ ਭਰਾਓ, ਮੈਂ ਫਿਰ ਦੁਬਾਰਾ ਇੱਕ ਵਾਰੀ ਕਹਿਣਾ, ਅੱਜ ਮੀਟਿੰਗ ਹੋਈ ਹੈ ਧਾਰੀਵਾਲ ਸਾਹਿਬ ਬਟਾਲਾ ਭਵਨ ਵਿੱਚ। ਇਸ ਤੋਂ ਬਾਅਦ ਹੋਰ ਵੱਡੀਆਂ ਵੱਡੀਆਂ ਮੀਟਿੰਗਾਂ ਆਪਾਂ ਕਰਾਵਾਂਗੇ, ਤੁਹਾਡੀ ਅਗਵਾਈ 'ਚ ਹੋਣਗੀਆਂ, ਰੈਲੀਆਂ ਵੀ ਹੋਣਗੀਆਂ। ਥੋੜਾ ਜਿਹਾ ਲੋਕਾਂ 'ਚ ਉਤਸ਼ਾਹ ਇਸ ਕਰਕੇ ਘਟਿਆ ਕਿ ਲੋਕਾਂ ਨੂੰ ਬਹੁਤ ਉਮੀਦ ਸੀ ਕਿ ਜਿਹੜਾ ਹੁਣ ਇਲੈਕਸ਼ਨ ਹਰਿਆਣੇ ਦੀ ਜਾਂ ਜੇ ਐਂਡ ਕੇ ਦੀ ਹੋਣੀ ਹੈ, ਉਹਦੇ ਨਾਲ ਹੀ ਦਿੱਲੀ 'ਚ ਇਲੈਕਸ਼ਨ ਹੋਣੀ ਹੈ, ਤਾਂ ਕਰਕੇ ਥੋੜਾ ਜਿਹਾ ਲੋਕਾਂ 'ਚ ਉਤਸ਼ਾਹ ਘਟ ਗਿਆ। ਨਹੀਂ ਤੇ ਡੇਰਾ ਬਾਬਾ ਨਾਨਕ ਦੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ ਲੋਕ ਬਿਲਕੁਲ ਪੱਬਾਂ ਭਾਰ ਖੜੇ ਸੀਗੇ ਕਿ ਜਿਸ ਵੇਲੇ ਵੀ ਇਲੈਕਸ਼ਨ ਅਨਾਉਂਸ ਹੋਣੀ, ਫਿਰ ਦੇਖਣਾ ਸੀਗਾ ਕਿ ਤੁਹਾਨੂੰ ਰਾਤ ਦੇ ਡੇਰਾ ਬਾਬਾ ਨਾਨਕ ਵਾਲਿਆਂ ਸੌਣ ਨਹੀਂ ਸੀਗਾ ਦੇਣਾ। ਇਸ ਕਰਕੇ ਭਰਾਓ, ਮੈਂ ਇੰਨੀ ਕੁ ਹਾਜ਼ਰੀ ਲਵਾਉਂਦਾ, ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ 'ਚ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਰੋ ਫਤਿਹ ਦੀ ਸਾਂਝ ਗੱਜ ਕੇ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਾਫੀ ਲੰਮੇ ਸਮੇਂ ਤੋਂ ਬੈਠੇ ਹੋ ਔਰ ਇਸ ਟਾਈਮ ਮੱਝਾਂ ਮੁੱਝਾਂ ਚਰਾਉਣ ਦਾ ਵੀ ਟਾਈਮ ਹੋ ਜਾਂਦਾ ਹੈ, ਪੱਠੇ ਪੁੱਠੇ ਪਾਉਣਾ ਵੀ ਜਾਣਾ ਹੁੰਦਾ। ਸੋ ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਧਾਲੀਵਾਲ ਸਾਹਿਬ ਦਾ ਇੱਕ ਬੜਾ ਰੁਝੇਵਾਂ ਵਾ। ਪਠਾਨਕੋਟ ਤੋਂ ਬਾਅਦ ਹੁਣ ਇਹਨਾਂ ਨੇ ਇੱਥੋਂ ਹੋ ਕੇ ਅੰਮ੍ਰਿਤਸਰ ਜਾਣਾ ਸੀ। ਸੋ ਮੈਂ ਬੜੀ
ਧਾਲੀਵਾਲ ਸਾਹਿਬ, ਸਰਦਾਰ ਅਮਨਸ਼ੇਰ ਸਿੰਘ ਜੀ ਸ਼ੈਰੀ ਕਲਸੀ ਜੀ, ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਸਾਹਿਬ ਤੇ ਸਾਡੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਸਟੇਜ ਤੇ ਬਿਰਾਜਮਾਨ ਨੇ। ਜਿਮਨੀ ਚੋਣ ਦਾ ਜਿਹੜਾ ਬਿਗਲ ਵੱਜਾ ਏ, ਉਹਦੇ ਸਬੰਧ ਵਿੱਚ ਦਿਨ ਬ ਦਿਨ ਮੀਟਿੰਗਾਂ ਦਾ ਜਿਹੜਾ ਸਿਲਸਿਲਾ ਵਧਦਾ ਜਾ ਰਿਹਾ ਹੈ ਤੇ ਮੈਨੂੰ ਲੱਗਦਾ ਵੀ ਜਿਮਨੀ ਚੋਣ ਨੂੰ ਸਾਡੇ ਵਰਕਰ ਬੜੇ ਬੇਸਬਰੀ ਨਾਲ ਉਡੀਕ ਵੀ ਰਹੇ ਨੇ, ਕਿਉਂਕਿ ਇਹਨਾਂ 'ਚ ਦਿਨ ਬ ਦਿਨ ਜਿਹੜਾ ਜੋਸ਼ ਆ ਉਹ ਵੀ ਵਧਦਾ ਜਾ ਰਿਹਾ। ਮੈਂ ਹਰੇਕ ਮੀਟਿੰਗ 'ਚ ਇਹੀ ਗੱਲ ਕਹਿਣਾ ਵਾਂ ਵੀ ਇਸ ਵਾਰ ਜਿਮਨੀ ਚੋਣ ਆ ਜਿਹੜੀ, ਇਹ ਬੜੇ ਜੁਝਾਰੂ ਢੰਗ ਨਾਲ ਸਾਡੇ ਵਰਕਰ ਜਿਹੜੇ ਨੇ।
ਮੰਚ ਤੇ ਬਿਰਾਜਮਾਨ ਸਾਡੇ ਮਾਝੇ ਦੇ ਜਰਨੈਲ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਡਿਸਟ੍ਰਿਕਟ ਗੁਰਦਾਸਪੁਰ ਤੋਂ, ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸੈਰੀ ਕਲਸੀ ਜੀ, ਸਾਡੀ ਯੂਥ ਦੀ ਜਿੰਦ ਜਾਨ, ਵੱਖ ਵੱਖ ਅਹੁਦੇਦਾਰ ਸਾਹਿਬਾਨ, ਲੋਕਲ ਲੀਡਰ ਸਾਹਿਬਾਨ, ਆਓ ਆਪਣੀ ਆਪਣੀ ਹਾਜ਼ਰੀ ਲਵਾਈਏ। ਰਾਮ ਰਾਮ, ਦੁਆ ਸਲਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਤੁਸੀਂ ਬੜੇ ਲੰਬੇ ਸਮੇਂ ਤੋਂ ਇੰਨੀ ਗਰਮੀ ਦੇ ਵਿੱਚ ਹੌਸਲਾ ਬੁਲੰਦ ਰੱਖ ਕੇ ਔਰ ਪਾਰਟੀ ਦੇ ਜਾਬਤੇ ਵਿੱਚ ਬੈਠੇ ਹੋ। ਤੁਹਾਡਾ ਧੰਨਵਾਦ। ਤੁਹਾਡਾ ਇੱਕ ਇੱਕ ਕਦਮ ਜੋ ਤੁਸੀਂ ਇੱਥੇ ਚੱਲ ਕੇ ਆਏ ਹੋ, ਸਾਡੇ ਸਿਰ ਮੱਥੇ ਪ੍ਰਵਾਨ ਹੈ।
ਠੀਕ ਹੈ। ਹਾਂਜੀ ਸਰ, ਅੱਜ ਦੀ ਮੀਟਿੰਗ।
ਅੱਜ ਦੀ ਮੀਟਿੰਗ ਜਿਹੜੀ ਆ, ਇਹ ਸਾਡੇ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਰਣਜੇਤ ਸਿੰਘ ਬਾਠ ਉਹਨਾਂ ਨੇ ਮੀਟਿੰਗ ਰੱਖੀ ਸੀ ਔਰ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਸੀ ਵੀ ਮੈਂ ਵੀ ਪ੍ਰੋਗਰਾਮ ਕਰਾਉਣਾ ਚਾਹੁੰਦਾ ਹਾਂ। ਸੋ ਉਹਨਾਂ ਨੇ ਵੀ ਕਾਫੀ ਵਰਕਰਾਂ ਨੂੰ ਬੁਲਾਇਆ ਔਰ ਨਵੇਂ ਵਰਕਰਾਂ ਨੂੰ ਵੀ ਮਿਲਾਇਆ। ਅਸੀਂ ਰਿਣੀ ਆ ਆਮ ਆਦਮੀ ਪਾਰਟੀ, ਜਿਹੜਾ ਵੀ ਸਾਡਾ ਪਰਿਵਾਰ ਦੇ ਵਿੱਚ ਨਵੇਂ ਆਉਂਦੇ ਨੇ, ਆਪਾਂ ਉਹਨਾਂ ਦਾ ਵੀ ਜੀ ਆਇਆਂ ਨੂੰ ਆਖਦੇ ਹਾਂ। ਸੋ ਆਉਣ ਵਾਲੇ ਸਮੇਂ ਨੂੰ ਹੋਰ ਵੀ ਪ੍ਰੋਗਰਾਮ ਹੋਣਗੇ, ਹੋਰ ਵੀ ਮੀਟਿੰਗਾਂ ਹੋਣਗੀਆਂ, ਜਿਹਦੇ ਨਾਲ ਜਿਹੜਾ ਇਲੈਕਸ਼ਨ ਦਾ ਇੱਕ ਸਾਨੂੰ ਪੋਜ਼ਿਟਿਵ ਜਿਹੜੀ ਰਿਪੋਰਟ
ਕਲਸੀ ਭਾਈ, ਤੁਸੀਂ ਇੰਚਾਰਜ ਹੋ ਹਲਕੇ ਦੇ, ਠੀਕ ਹੈ ਜੀ। ਕਲਸੀ ਆਪਣਾ ਧਾਲੀਵਾਲ ਸਾਹਿਬ ਨੇ ਉਧਰ ਕਿਹਾ ਵੀ ਹਲਕਾ ਕਲਾਨੌਰ ਦੇ ਹਸਪਤਾਲ 'ਚ ਡਾਕਟਰ ਆ ਜਾਣਗੇ ਜੀ, ਪਰ ਕ- ਆਪਣਾ ਜਿਹੜੇ ਹੈਗੇ ਨੇ ਕਿਸਾਨ ਜਥੇਬੰਦੀਆਂ, ਉਹਨਾਂ ਨੇ ਅਠਾਈ ਤਰੀਕ ਨੂੰ ਧਰਨਾ ਦੇਣ ਦਾ ਐਲਾਨ ਕੀਤਾ, ਕੀ ਦੇਖਦੇ ਹੋ?
ਹੈ। ਦੇਖੋ ਜੀ, ਜਿਹੜਾ ਪੰਜਾਬ ਨੂੰ ਚਲਾਉਣਾ, ਇਹ ਕੋਈ ਮੈਂ ਕਹਿ ਸਕਦਾ ਵੀ ਬੜੇ ਸਿਸਟਮ ਨਾਲ ਚਲਾਇਆ ਜਾਂਦਾ, ਠੀਕ ਹੈ। ਹੁਣ ਕਿੱਥੋਂ ਡਾਕਟਰ ਆਉਣੇ ਆ, ਕਿਸ ਤਰ੍ਹਾਂ ਲਿਆਉਣੇ ਆ, ਇਹਦਾ ਸਾਰੀ ਜਿਹੜੀ ਕਨਸੈਪਟ ਹੈ ਚੰਡੀਗੜ੍ਹ ਹੁੰਦਾ ਜੀ। ਸੋ ਕਹਿਣ ਦਾ ਭਾਵ ਆ ਸਾਨੂੰ ਇਹ ਆ ਵੀ ਡਾਕਟਰ ਜਿਹੜੇ ਆਪਣੇ ਪਰਮਾਨੈਂਟ, ਹੁਣ ਆਰਡਰਾਂ ਦੀਆਂ ਕਾਪੀਆਂ ਨਿਕਲਣੀਆਂ ਨੇ, ਹੁਣ ਜੇ ਆਪਾਂ ਤੀਹ ਤਰੀਕ ਨੂੰ ਉੱਥੇ ਡਾਕਟਰ ਲੈ ਆਈਏ ਤੇ ਫਿਰ ਇਹਦਾ ਮਤਲਬ ਇਹ ਨਹੀਂ ਹੈ ਵੀ ਹਰ ਕੰਮ ਜਿਹੜਾ ਧਰਨੇ ਨਾਲ ਹੁੰਦਾ। ਸੋ ਜਦੋਂ ਸਰਕਾਰ ਕੰਮ ਕਰ ਰਹੀ ਹੈ, ਠੀਕ ਹੈ, ਉਹ ਆਪਣੇ ਢੰਗ ਨਾਲ, ਵਧੀਆ ਢੰਗ ਨਾਲ ਡਾਕਟਰ ਵੀ ਲੈ ਕੇ ਆਊਗੀ ਔਰ ਹਸਪੀਟਲ ਵੀ ਜਿਹੜੇ ਆ ਉਹ ਭਰਨਗੇ।
ਡੇਰਾ ਬਾਬਾ ਨਾਨਕ ਦੇ ਇਤਿਹਾਸਕ ਪਿੰਡ ਵਡਾਲਾ ਬੰਗਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਦੀ ਜਿਹੜੀ ਮੀਟਿੰਗ ਕੀਤੀ ਔਰ ਆਉਣ ਵਾਲੀ ਜਿਮਨੀ ਚੋਣ ਜਿਹੜੀ ਹੈ, ਉਹਦੀ ਤਿਆਰੀ ਵਾਸਤੇ ਅਸੀਂ ਲਾਮਬੰਦੀ ਕਰ ਰਹੇ। ਇਹ ਸਾਡੀ ਅੱਜ ਹਲਕੇ ਦੇ ਵਿੱਚ ਛੇਵੀਂ ਸੱਤਵੀਂ ਮੀਟਿੰਗ ਸੀਗੀ। ਇਹਦੇ ਤੋਂ ਬਾਅਦ ਅਸੀਂ ਬਲਾਕ ਲੈਵਲ ਤੇ ਹੋਰ ਮੀਟਿੰਗਾਂ ਕਰਾਂਗੇ, ਸੋਲਾਂ ਮੀਟਿੰਗਾਂ ਕਰਾਂਗੇ, ਉਸ ਤੋਂ ਬਾਅਦ ਵੱਡਿਆਂ ਪਿੰਡਾਂ 'ਚ ਕਰਾਂਗੇ। ਸਾਡਾ ਟੀਚਾ ਕਿ ਜਿੰਨਾ ਚਿਰ ਤੱਕ ਇਲੈਕਸ਼ਨ ਅਨਾਉਂਸ ਹੋਣੀ ਆ, ਅਸੀਂ ਡੇਰਾ ਬਾਬਾ ਨਾਨਕ ਦੇ ਹਰ ਪਿੰਡ ਵਿੱਚ ਜਾ ਕੇ ਹਰ ਵੋਟਰ ਦੇ ਨਾਲ ਆਪਣਾ ਸੰਪਰਕ ਜਿਹੜਾ ਉਹ ਜੁੜਾਂਗੇ।
ਰਾਜਨ ਜੀ, ਮਾਈਕ ਨਾਲ ਕਰਿਓ,
ਔਰ ਸਾਡੀ ਮੀਟਿੰਗ ਬਹੁਤ ਵਧੀਆ ਹੋਈ। ਸਾਡੇ ਕਲਾਨੌਰ ਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ ਰਣਜੇਤ ਸਿੰਘ ਜੀ ਬਾਠ ਸਾਹਿਬ ਨੇ ਇਹ ਮੀਟਿੰਗ ਕੀਤੀ ਔਰ ਬਹੁਤ ਵਧੀਆ ਹੋਈ।
ਮਾਈਕ ਨਾਲ ਕਰ ਲਓ ਆਪਣੇ ਨੂੰ।
ਔਰ ਸਾਡੇ ਸਾਰੇ ਪਾਰਟੀ ਦੇ ਲੀਡਰ ਸਾਰੇ ਮੀਟਿੰਗਾਂ ਕਰਦੇ, ਸਭ ਨੂੰ ਕਿਹਾ ਕਿ ਸਾਰੇ ਜਣੇ ਇਕੱਠੇ ਰਹੋ, ਪਾਰਟੀ ਜਿਹਨੂੰ ਵੀ ਟਿਕਟ ਦਊਗੀ, ਡੇਰੇ ਬਾਬੇ ਨਾਨਕ ਦੇ ਸਭ ਵਲੰਟੀਅਰ ਜਿਹੜੇ ਉਹ ਕਰਨਗੇ। ਇਸ ਕਰਕੇ ਅਸੀਂ ਅੱਜ ਮੀਟਿੰਗ
ਧਾਲੀਵਾਲ ਸਾਹਿਬ ਜੀ, ਤੁਸੀਂ ਕਿਹਾ ਸੋਲਾਂ ਮੀਟਿੰਗਾਂ ਕਰਨੀਆਂ, ਇਹ ਮੀਟਿੰਗ ਉਹਦੇ ਵਿੱਚ ਹੀ ਆਉਂਦੀ ਹੈ ਜੀ ਕਿ ਵੱਖਰੀ ਹੈ ਜੀ?
ਨਹੀਂ ਨਹੀਂ, ਉਹ ਵੱਖਰੀ, ਉਹ ਅਸੀਂ ਬਲਾਕ ਲੈਵਲ ਤੇ ਕਰਾਂਗੇ। ਜਿੰਨੇ ਜਿੰਨੇ ਪਿੰਡ ਇੱਕ ਬਲਾਕ ਨੇ, ਉਹ ਪੂਰੀਆਂ ਕਰਕੇ ਫਿਰ ਅਸੀਂ ਵੱਡਿਆਂ ਪਿੰਡਾਂ 'ਚ, ਫਿਰ ਅਸੀਂ ਛੋਟਿਆਂ ਪਿੰਡਾਂ 'ਚ, ਹਰ ਪਿੰਡ ਵਿੱਚ ਜਾਵਾਂਗੇ ਜੀ ਅਸੀਂ ਉਹਨਾਂ। ਹਾਂਜੀ।
ਧਾਲੀਵਾਲ।